ਪਹਿਲਾਂ ਤਾਂ ਇਹ ਸਮਝਾਓ ਕਿ ਕੱਦ ਬੱਚਿਆਂ ਦੇ, ਜਵਾਕਾਂ ਦੇ, ਸਾਡਿਆਂ ਦੇ ਰੁਕ ਕਿਉਂ ਗਏ?
ਬੱਚਿਆਂ ਨੂੰ ਦੁੱਧ ਵੀ ਨਹੀਂ ਦੇ ਰਹੇ, ਜੇ ਦੁੱਧ ਦੇ ਵੀ ਰਹੇ ਆ ਤਾਂ ਇੱਕ ਪੈਕਟ ਬੰਦ ਦੁੱਧ। ਜੇ ਅਸੀਂ ਤੁਸੀਂ ਦੇਖੋ ਵੀ ਉਹ ਪੈਕਟ ਬੰਦ ਜਿਹੜਾ ਦੁੱਧ ਹੈਗਾ ਉਹ ਇੱਕ ਤਰ੍ਹਾਂ ਦੇ ਜ਼ਹਿਰ ਦੇ ਬਰਾਬਰ ਹੈ। ਵੀ ਅਸੀਂ ਉਹਨੂੰ ਚੀਨੀ ਪਾ ਕੇ ਦੁੱਧ ਦੇਣਾ ਸ਼ੁਰੂ ਕਰ ਦਿੰਦੇ ਹਾਂ, ਜਿਹੜੀ ਸਭ ਤੋਂ ਵੱਡੀ ਜ਼ਹਿਰ ਹੈ ਸਲਫਰ ਹੈ। ਚੀਨੀ ਦੇ ਵਿੱਚ ਸਭ ਤੋਂ ਵੱਧ ਸਲਫਰ ਪੈਂਦੀ ਹੈ। ਸਲਫਰ ਸਾਡੇ ਹੱਡੀਆਂ ਨੂੰ, ਸਰੀਰ ਨੂੰ ਗਾਲਦੀ ਹੈ ਇੱਕ ਤਰ੍ਹਾਂ ਦੀ। ਦੂਜਾ ਨੰਬਰ ਅਸੀਂ ਬੱਚਿਆਂ ਨੂੰ ਖਵਾਉਂਦੇ ਹਾਂ ਮੈਦਾ, ਠੀਕ ਹੈ ਜੀ, ਮੈਦੇ ਦੇ ਬਣੇ ਹੋਏ ਦੇ, ਉਹ ਬਾਹਰੋਂ ਤਲਿਆ ਹੋਇਆ ਉਹ ਚੀਜ਼ ਖਾ ਲਈ। ਤੀਜਾ ਨੰਬਰ ਅਸੀਂ ਕੀ ਕਰਦੇ ਹਾਂ ਜੀ, ਸਭ ਤੋਂ ਵੱਧ ਅਸੀਂ ਅੱਜ ਕੱਲ੍ਹ ਪੈਕਡ ਫੂਡ ਬੱਚਿਆਂ ਨੂੰ ਬਿਸਕਿਟ ਬਹੁਤ ਖਿਲਾਉਂਦੇ ਹਾਂ। ਬਿਸਕੁਟ ਦੇ ਵਿੱਚ ਸਭ ਤੋਂ ਵੱਧ ਤੁਸੀਂ ਦੇਖੋ ਉਹਨੂੰ ਪ੍ਰੀਜ਼ਰਵੇਟਿਵ ਲੱਗਿਆ ਹੋਇਆ। ਇਕੱਠਾ ਖਾਣਾ ਉਹ ਜ਼ਹਿਰ ਦੇ ਸਮਾਨ ਹੈ, ਉਹ ਇਕੱਠਾ ਨਹੀਂ ਖਾਧਾ ਜਾ ਸਕਦਾ। ਜਦੋਂ ਉਹ ਖਾਂਦੇ ਆ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਉਨੀਆਂ ਭਿਆਨਕ ਜਿਹੜੀਆਂ ਬਿਮਾਰੀਆਂ ਪੈਦਾ ਹੁੰਦੀਆਂ ਨੇ।
ਬੱਚੇ ਦੀ ਹਾਈਟ ਨੂੰ ਅਸੀਂ ਕਹਿ ਲਈਏ ਕਿ ਡਾਂਗ ਵਰਗੀ ਹੋਣ ਤੋਂ, ਬਾਂਸ ਵਰਗੀ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਪੰਜ ਕਿਹੜੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਸਾਨੂੰ ਘਰ ਦੇ ਵਿੱਚ ਖਾਸ ਕਰਕੇ ਜਦੋਂ ਬੱਚੇ ਦੀ ਗਰੋਥ ਹੋ ਰਹੀ ਹੈ ਤਾਂ ਉਹ ਉਹਨੂੰ ਨਹੀਂ ਦੇਣੀਆਂ ਚਾਹੀਦੀਆਂ? ਜਿਸ ਘਰ ਦੇ ਵਿੱਚ ਬੱਚੇ ਨੇ ਤਾਂ ਉਸ ਘਰ ਦੇ ਵਿੱਚ ਇੱਕ ਫਿਕਰ ਵੀ ਹੈ। ਫਿਕਰ ਇਹ ਹੈ ਕਿ ਪਤਾ ਨਹੀਂ ਸਾਡੇ ਬੱਚਿਆਂ ਦਾ ਕੱਦ, ਸਾਡੇ ਬੱਚਿਆਂ ਦੀ ਹਾਈਟ ਵਧੇਗੀ ਜਾਂ ਨਹੀਂ ਵਧੇਗੀ।
ਉਹ ਚੀਜ਼ ਖਾਵਾਂਗੇ ਐਦਾਂ ਹੋ ਜਾਊਗਾ, ਉਹ ਚੀਜ਼ ਖਾਵਾਂਗੇ। ਹੁਣ 99% ਤੁਸੀਂ ਇਹ ਲੋਕ ਦੇਖ ਲਓ, ਲੋਕਾਂ ਨੇ ਕੀ ਤੁਹਾਡੇ ਡਾਕਟਰਾਂ ਨੇ ਵੀ ਇੰਨਾ ਵਹਿਮ ਪਾਇਆ ਹੋਇਆ ਵੀ ਜੇ ਦੁੱਧ ਪੀਓਗੇ ਤੁਹਾਡਾ ਕੋਲੈਸਟਰੋਲ ਵੱਧ ਜਾਊਗਾ, ਦੁੱਧ ਪੀਓਗੇ ਤੁਹਾਡੇ ਬਲੋਕੇਜ ਆ ਜਾਊਗੀ, ਦੁੱਧ ਪੀਓਗੇ ਤੁਹਾਡੇ ਪਤਾ ਨਹੀਂ ਕੀ ਕੀ ਅੰਦਰ ਹੋ ਜਾਊਗਾ।
ਪੰਜ ਇਸ ਤਰ੍ਹਾਂ ਦੇ ਤੁਹਾਨੂੰ ਅਸੀਂ ਉਪਾਅ ਦੱਸਾਂਗੇ, ਹੱਲ ਦੱਸਾਂਗੇ, ਜਿਸ ਤੋਂ ਬਾਅਦ ਤੁਹਾਡੇ ਬੱਚੇ ਦੀ ਹਾਈਟ ਹੈ ਜਿਹੜੀ ਉਹ ਬਾਂਸ ਵਾਂਗੂੰ ਲੰਬੀ ਹੋ ਸਕਦੀ ਹੈ।
2 ਗ੍ਰਾਮ ਇਹ ਪਾਉਣੀ ਆ, ਚੰਗੀ ਤਰ੍ਹਾਂ ਇਹਨੂੰ ਤੁਸੀਂ ਮੈਸ਼ ਕਰ ਦੇਣਾ ਹੱਥ ਨਾਲ। ਮੈਸ਼ ਕਰਕੇ ਅੱਧਾ ਅੱਧਾ ਚਮਚ ਸਵੇਰੇ ਸ਼ਾਮ ਪਿਓਰ ਦੁੱਧ ਦੇ ਨਾਲ ਸੇਵਨ ਕਰਨਾ ਬਿਨਾਂ ਮਿੱਠੇ ਤੋਂ। ਅਤੇ ਉਹ ਤੁਸੀਂ ਅੱਜ ਦੇਖੋ ਅਤੇ 6 ਮਹੀਨੇ ਬਾਅਦ ਦੇਖਿਓ। ਇਹ ਘਰ ਦੀ ਖੁਰਾਕ ਹੈ, ਨਾ ਕਿ ਦਵਾਈਆਂ ਖਿਲਾਉਣ ਦੀ। ਤੁਸੀਂ ਆਪਣੇ ਬੱਚੇ ਨੂੰ ਕੋਈ ਲੋੜ ਨਹੀਂ, ਜਿਹੜੇ ਕਹਿੰਦੇ ਆ ਵੀ ਅਸੀਂ ਦਵਾਈਆਂ ਖਾ ਕੇ ਹਾਈਟ ਵਧਾ ਦਈਏ, ਤਾਂ ਨਹੀਂ ਹਾਈਟ ਵੱਧਦੀ ਜਦ ਤੱਕ ਤੁਹਾਡੇ ਬੱਚੇ ਦੀ ਖੁਰਾਕ ਜਿਹੜੀ ਅਸਲ ਪੂਰੀ ਨਹੀਂ ਹੁੰਦੀ। ਕੱਲ੍ਹ ਮਾਵਾਂ, ਗਰਭਵਤੀ ਮਾਵਾਂ ਜਿੰਨੀਆਂ ਹੈਗੀਆਂ, ਉਹ ਸਾਰੇ ਤੁਸੀਂ ਇਹ ਕਹਿ ਲਓ ਦੁੱਧ 'ਚ ਕੋਈ ਆਪਣੇ ਪਾਊਡਰ ਘੋਲ ਘੋਲ ਕੇ ਪੀ ਜਾਂਦੇ ਨੇ, ਕੋਈ ਕਿਸੇ ਤਰ੍ਹਾਂ ਦੀਆਂ ਗੋਲੀਆਂ ਖਾਈ ਜਾਂਦੇ ਨੇ, ਕੋਈ ਆਇਰਨ ਦੀਆਂ ਗੋਲੀਆਂ ਖਾਈ ਜਾਂਦੇ। ਪੁਰਾਣੇ ਬਜ਼ੁਰਗ ਜਿਹੜੇ ਦੁੱਧ ਪੀਂਦੇ ਸੀ ਉਹਨਾਂ ਨੂੰ ਤਾਂ ਕਦੇ ਹੋਇਆ ਨਹੀਂ, ਕਦੇ ਉਹਨਾਂ ਦੇ ਪੱਥਰੀਆਂ ਨਹੀਂ ਬਣੀਆਂ, ਕਦੇ ਕੋਲੈਸਟਰੋਲ ਨਹੀਂ ਵਧਿਆ, ਕਦੇ ਉਹਨਾਂ ਦੀਆਂ ਹੱਡੀਆਂ ਨਹੀਂ ਖਰਾਬ ਹੋਈਆਂ। ਅੱਜ ਕਿਉਂ ਹੋ ਰਿਹਾ? ਕਿਉਂਕਿ ਅੱਜ ਅਸੀਂ ਗੰਦ ਖਾ ਰਹੇ ਹਾਂ ਟੋਟਲੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਇਸ ਵੇਲੇ ਜਿਸ ਘਰ ਦੇ ਵਿੱਚ ਬੱਚੇ ਨੇ ਤਾਂ ਉਸ ਘਰ ਦੇ ਵਿੱਚ ਇੱਕ ਫਿਕਰ ਵੀ ਹੈ। ਫਿਕਰ ਇਹ ਹੈ ਕਿ ਪਤਾ ਨਹੀਂ ਸਾਡੇ ਬੱਚਿਆਂ ਦਾ ਕੱਦ, ਸਾਡੇ ਬੱਚਿਆਂ ਦੀ ਹਾਈਟ ਵਧੇਗੀ ਜਾਂ ਨਹੀਂ ਵਧੇਗੀ। ਪਰ ਅੱਜ ਅਸੀਂ ਤੁਹਾਨੂੰ ਪੰਜ ਅਜਿਹੇ ਕਾਰਨ ਦੱਸਾਂਗੇ ਜਿਸ ਕਰਕੇ ਤੁਹਾਡੇ ਬੱਚੇ ਦੀ ਹਾਈਟ ਰੁਕ ਗਈ ਹੈ ਤੇ ਪੰਜ ਇਸ ਤਰ੍ਹਾਂ ਦੇ ਤੁਹਾਨੂੰ ਅਸੀਂ ਉਪਾਅ ਦੱਸਾਂਗੇ, ਹੱਲ ਦੱਸਾਂਗੇ, ਜਿਸ ਤੋਂ ਬਾਅਦ ਤੁਹਾਡੇ ਬੱਚੇ ਦੀ ਹਾਈਟ ਹੈ ਜਿਹੜੀ ਉਹ ਬਾਂਸ ਵਾਂਗੂੰ ਲੰਬੀ ਹੋ ਸਕਦੀ ਹੈ। ਪਹਿਲਾਂ ਅਸੀਂ ਸਵਾਗਤ ਕਰ ਲੈਂਦੇ ਹਾਂ ਇਹ ਨੁਸਖਾ ਫਾਰਮੂਲਾ ਲੈ ਕੇ ਆਉਣ ਵਾਲੇ ਪੰਜਾਬ ਦੇ ਸਭ ਤੋਂ ਯੰਗੈਸਟ vaid, vaid ਜਗਰੂਪ ਸਿੰਘ ਭੰਗੂ ਜੀ ਦਾ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫੇਰ ਜੀ।
ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਅਸੀਂ ਤੁਹਾਨੂੰ ਕੱਦ ਬਾਬਤ ਨੁਸਖੇ ਪੁੱਛੀਏ ਕਿ ਕਿਵੇਂ ਕੱਦ ਵੱਧ ਸਕਦਾ ਹੈ ਬੜੀ ਆਸਾਨੀ ਨਾਲ, ਸਾਨੂੰ ਪਹਿਲਾਂ ਤਾਂ ਇਹ ਸਮਝਾਓ ਕਿ ਕੱਦ ਬੱਚਿਆਂ ਦੇ, ਜਵਾਕਾਂ ਦੇ, ਸਾਡਿਆਂ ਦੇ ਰੁਕ ਕਿਉਂ ਗਏ?
ਦੇਖੋ, ਤੁਸੀਂ ਅੱਜ ਦੇ ਟਾਈਮ ਦੇ ਵਿੱਚ ਦੇਖੋ ਵੀ ਤੁਸੀਂ ਬੱਚੇ ਨੂੰ ਕੈਲਸ਼ੀਅਮ ਹੀ ਨਹੀਂ ਦੇ ਰਹੇ। ਜਿਹੜੀਆਂ ਸਾਡੀਆਂ ਹੱਡੀਆਂ ਉਹ ਟੋਟਲੀ ਸਾਡਾ ਜਿਹੜਾ ਸਕੈਲਟਲ ਸਿਸਟਮ ਹੈ ਉਹ ਖੜ੍ਹਾ ਹੀ ਸਾਡਾ ਕੈਲਸ਼ੀਅਮ ਦੇ ਉੱਤੇ ਹੈ। ਕੈਲਸ਼ੀਅਮ ਅਸੀਂ ਬੱਚੇ ਨੂੰ ਦੇ ਨਹੀਂ ਰਹੇ, ਨਾ ਅਸੀਂ ਆਪ ਲੈ ਰਹੇ ਹਾਂ, ਤਾਂ ਉਹ ਹੱਡੀਆਂ ਜਿਹੜੀਆਂ ਸਾਡੀਆਂ ਗਰੋਥ ਕਿਵੇਂ ਕਰਨਗੀਆਂ, ਵਧਣਗੀਆਂ ਕਿਵੇਂ? ਤਾਂ ਉਸ ਕਰਕੇ ਜਿਹੜਾ ਕੱਦ ਰੁਕ ਰਿਹਾ। ਅਸੀਂ ਅੱਜ ਕੱਲ੍ਹ ਬੱਚਿਆਂ ਨੂੰ ਦੁੱਧ ਵੀ ਨਹੀਂ ਦੇ ਰਹੇ। ਜੇ ਦੁੱਧ ਦੇ ਵੀ ਰਹੇ ਹਾਂ ਤਾਂ ਇੱਕ ਪੈਕਟ ਬੰਦ ਦੁੱਧ, ਜੇ ਅਸੀਂ ਤੁਸੀਂ ਦੇਖੋ ਵੀ ਉਹ ਪੈਕਟ ਬੰਦ ਜਿਹੜਾ ਦੁੱਧ ਹੈਗਾ ਉਹ ਇੱਕ ਤਰ੍ਹਾਂ ਦੇ ਜ਼ਹਿਰ ਦੇ ਬਰਾਬਰ ਹੈ, ਕਿਉਂਕਿ ਤੁਸੀਂ ਆਪਣੇ ਘਰੇ ਤਾਜ਼ਾ ਦੁੱਧ ਦੇਖ ਲਓ, ਕੱਢ ਕੇ ਰੱਖ ਲਓ ਤੁਸੀਂ, ਸ਼ਾਮ ਨੂੰ ਜਾਂ ਦੂਜੇ ਦਿਨ ਉਹ ਪੀਣ ਦੇ ਲਾਇਕ ਨਹੀਂ ਰਹਿੰਦਾ। ਤੁਸੀਂ ਉਹ 4-4 5-5 ਦਿਨ, ਹਫ਼ਤਾ ਹਫ਼ਤਾ ਬੰਦ ਜਿਹੜਾ ਪੈਕਟਾਂ ਦੇ ਵਿੱਚ ਤੁਹਾਨੂੰ ਦੁੱਧ ਮਿਲਿਆ, ਪ੍ਰੀਜ਼ਰਵੇਟਿਵ ਲੱਗੇ ਹੋਏ ਆ ਜਿਹਨੂੰ ਇੰਨੇ ਕੈਮੀਕਲ, ਉਹ ਅਸੀਂ ਬੱਚਿਆਂ ਨੂੰ ਪਿਲਾ ਰਹੇ ਹਾਂ, ਤਾਂ ਆਪਾਂ ਉਹਨਾਂ ਦੇ ਵਾਧੇ ਵਿਕਾਸ ਦੀ ਜਿਹੜੀ ਉਮੀਦ ਉਹ ਕਿੱਦਾਂ ਕਰ ਸਕਦੇ ਹਾਂ ਜੀ?
ਡਾਕਟਰ ਸਾਹਿਬ, ਬਹੁਤ ਸਾਰੇ ਥਾਵਾਂ ਤੇ ਬਹੁਤ ਸਾਰੇ ਕਿਤਾਬਾਂ 'ਚ ਵੀ ਮੈਂ ਇਹ ਪੜ੍ਹਿਆ ਕਿ ਬੱਚੇ ਦੇ ਜਨਮ ਉਪਰੰਤ ਜਿਹੜੀ ਪਹਿਲਾਂ ਸਾਡੀ ਪੰਜੀਰੀ ਖਾਧੀ ਜਾਂਦੀ ਸੀ, ਉਹਦਾ ਹਾਈਟ ਦੇ ਵਿੱਚ, ਬੱਚੇ ਦੀ ਗਰੋਥ ਦੇ ਵਿੱਚ ਬੜਾ ਫਰਕ ਰਹਿੰਦਾ ਸੀ, ਪਰ ਅੱਜ ਕੱਲ੍ਹ ਤਾਂ ਰਿਵਾਜ਼ ਹੀ ਖਤਮ ਹੋ ਗਿਆ ਪੰਜੀਰੀਆਂ ਵਾਲਾ।
ਦੇਖੋ, ਰਿਵਾਜ ਖਤਮ ਨਹੀਂ ਹੋਇਆ, ਲੋਕਾਂ ਦੀ ਸੋਚ ਖਤਮ ਹੋ ਗਈ ਜੀ, ਕਿਉਂਕਿ ਸਾਡੇ ਲੋਕ ਸੋਚਣ ਥੋੜ੍ਹਾ ਜਿਹਾ ਬਹੁਤ ਪੁੱਠਾ ਲੱਗ ਗਏ ਵੀ ਹਾਂ ਉਹ ਚੀਜ਼ ਖਾਵਾਂਗੇ ਇੱਦਾਂ ਹੋ ਜਾਊਗਾ, ਉਹ ਚੀਜ਼ ਖਾਵਾਂਗੇ। ਹੁਣ 99% ਤੁਸੀਂ ਇਹ ਲੋਕ ਦੇਖ ਲਓ, ਲੋਕਾਂ ਨੇ ਕੀ ਤੁਹਾਡੇ ਡਾਕਟਰਾਂ ਨੇ ਵੀ ਇੰਨਾ ਵਹਿਮ ਪਾਇਆ ਹੋਇਆ ਵੀ ਜੇ ਦੁੱਧ ਪੀਓਗੇ ਤੁਹਾਡਾ ਕੋਲੈਸਟਰੋਲ ਵੱਧ ਜਾਊਗਾ, ਦੁੱਧ ਪੀਓਗੇ ਤੁਹਾਡੇ ਬਲੋਕੇਜ ਆ ਜਾਊਗੀ, ਦੁੱਧ ਪੀਓਗੇ ਤੁਹਾਡੇ ਪਤਾ ਨਹੀਂ ਕੀ ਕੀ ਅੰਦਰ ਹੋ ਜਾਊਗਾ, ਅੰਦਰ ਕੈਲਸ਼ੀਅਮ ਜੰਮ ਜਾਊਗਾ। ਪਰ ਜਦੋਂ ਪੁਰਾਣੇ ਸਮੇਂ ਦੇ ਵਿੱਚ ਲੋਕ 2-2 4-4 ਲੀਟਰ ਪੁਰਾਣੇ ਬਜ਼ੁਰਗ ਜਿਹੜੇ ਦੁੱਧ ਪੀਂਦੇ ਸੀ, ਉਹਨਾਂ ਨੂੰ ਤਾਂ ਕਦੇ ਹੋਇਆ ਨਹੀਂ, ਕਦੇ ਉਹਨਾਂ ਦੇ ਪੱਥਰੀਆਂ ਨਹੀਂ ਬਣੀਆਂ, ਕਦੇ ਕੋਲੈਸਟਰੋਲ ਨਹੀਂ ਵਧਿਆ, ਕਦੇ ਉਹਨਾਂ ਦੀਆਂ ਹੱਡੀਆਂ ਨਹੀਂ ਖਰਾਬ ਹੋਈਆਂ। ਅੱਜ ਕਿਉਂ ਹੋ ਰਿਹਾ? ਕਿਉਂਕਿ ਅੱਜ ਅਸੀਂ ਗੰਦ ਖਾ ਰਹੇ ਹਾਂ ਟੋਟਲੀ।
ਕਿਉਂਕਿ ਅਸੀਂ ਜਦੋਂ ਖਾਣਾ ਹੀ ਜਿਹੜਾ ਕੈਮੀਕਲ ਵਾਲਾ ਦੁੱਧ ਹੈ, ਕੈਮੀਕਲ ਵਾਲਾ ਦਹੀਂ ਹੈ, ਤੁਸੀਂ ਘਰ ਦਾ ਦਹੀਂ ਜਮਾ ਕੇ ਦੇਖ ਲਓ ਔਰ ਬਾਜ਼ਾਰੋਂ ਡੱਬਾ ਬੰਦ ਦਹੀਂ ਲੈ ਲਓ, ਜ਼ਮੀਨ ਅਸਮਾਨ ਦਾ ਫਰਕ ਹੁੰਦਾ। ਪਹਿਲਾਂ ਤਾਂ ਇਹ ਦੇਖੋ ਉਹਦੇ 'ਚੋਂ ਸਮੈਲ ਬੜੀ ਭੈੜੀ ਆਉਂਦੀ ਹੈ ਜਿਹੜਾ ਤੁਸੀਂ ਡੱਬਾ ਖੋਲ੍ਹਦੇ ਹੋ। ਕਿਉਂ? ਕਿਉਂਕਿ ਉਹਨੂੰ ਤੁਸੀਂ ਬਚਾ ਕੇ ਰੱਖਣ ਵਾਸਤੇ ਜਿਹੜੀਆਂ ਫੈਕਟਰੀਆਂ ਇੰਨੇ ਕੈਮੀਕਲ ਲਾਉਂਦੀਆਂ ਨੇ, ਉਹ ਤੁਹਾਡੀ ਸਿਹਤ ਲਈ ਕਿੰਨੇ ਕੁ ਖਤਰਨਾਕ ਹੋਣਗੇ, ਇਹ ਸਾਡੇ ਲੋਕ ਜਿਹੜੇ ਹੈਗੇ ਆ ਉਹ ਬਿਲਕੁਲ ਸੋਚਣਾ ਹੀ ਬੰਦ ਕਰ ਗਏ। ਜਿਹੜੀ ਅਸਲੀ ਸਾਡੀ ਖੁਰਾਕ, ਪੁਰਾਣੀ ਖੁਰਾਕ ਭੁੱਲ ਕੇ ਅਸੀਂ ਮਾਡਰਨ ਜਿਹੜੇ ਡੱਬਾ ਬੰਦ ਚੀਜ਼ਾਂ ਦੇ ਉੱਤੇ ਜਦ ਤੱਕ ਨਿਰਭਰ ਹੋ ਗਏ। ਤੁਸੀਂ ਦੇਖੋ ਅੱਜ ਕੱਲ੍ਹ ਮਾਵਾਂ, ਗਰਭਵਤੀ ਮਾਵਾਂ ਜਿੰਨੀਆਂ ਹੈਗੀਆਂ, ਉਹ ਸਾਰੇ ਤੁਸੀਂ ਇਹ ਕਹਿ ਲਓ ਦੁੱਧ 'ਚ ਕੋਈ ਆਪਣੇ ਪਾਊਡਰ ਘੋਲ ਘੋਲ ਕੇ ਪੀ ਜਾਂਦੇ ਨੇ, ਕੋਈ ਕਿਸੇ ਤਰ੍ਹਾਂ ਦੀਆਂ ਗੋਲੀਆਂ ਖਾਈ ਜਾਂਦੇ ਨੇ, ਕੋਈ ਆਇਰਨ ਦੀਆਂ ਗੋਲੀਆਂ ਖਾਈ ਜਾਂਦੇ ਨੇ, ਕੈਲਸ਼ੀਅਮ ਦੀਆਂ। ਉਹਨਾਂ ਦੀ ਸੋਚ ਇਹ ਨਹੀਂ ਜਿਹੜੀ ਹੈਗੀ ਮੰਨਦੀ ਵੀ ਜਿਹੜਾ ਸਾਡਾ ਕੈਲਸ਼ੀਅਮ ਹੈ ਸਭ ਤੋਂ ਵੱਧ ਦਹੀਂ 'ਚੋਂ, ਲੱਸੀ 'ਚੋਂ, ਦੁੱਧ 'ਚੋਂ ਸਾਨੂੰ ਮਿਲਦਾ, ਇਹ ਤੋਂ ਵੱਡਾ ਤਾਂ ਕੋਈ ਕੈਲਸ਼ੀਅਮ ਹੀ ਨਹੀਂ ਹੈ। ਪਰ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਇੱਕ ਕੀੜਾ ਵੜ ਗਿਆ ਵੀ ਨਹੀਂ, ਜਿਹੜੀ ਗੋਲੀ ਹੈ ਉਹ ਤੋਂ ਬਿਨਾਂ ਨਹੀਂ ਚੱਲਣਾ। ਆਇਰਨ ਹੈ, ਤੁਸੀਂ ਪਾਲਕ ਖਾ ਲਓ, ਤੁਸੀਂ ਅਨਾਰ ਖਾ ਲਓ, ਤੁਸੀਂ ਚੁਕੰਦਰ ਖਾ ਲਓ, ਉਹ ਚੀਜ਼ਾਂ 'ਤੇ ਅਸੀਂ ਜਿਹੜਾ ਵਿਸ਼ਵਾਸ ਕਰਨਾ ਛੱਡ ਕੇ ਬਸ ਇੱਕ ਅਸੀਂ ਸਵੇਰੇ ਉੱਠ ਕੇ ਛੋਟੀ ਜਿਹੀ ਗੋਲੀ ਮਾਰਨੀ ਹੈ ਅੰਦਰ, ਉਹਨੇ ਤੁਹਾਡੇ ਲੀਵਰ ਨੂੰ ਵੀ ਖਰਾਬ ਕਰਨਾ, ਤੁਹਾਡੇ ਲੀਵਰ 'ਚ ਖੁਸ਼ਕੀ ਵੀ ਪਾਉਣੀ ਹੈ। ਹੁਣ ਆਇਰਨ ਅਤੇ ਕੈਲਸ਼ੀਅਮ ਡਾਕਟਰ ਖਾਣ ਨੂੰ ਦੇਈ ਜਾਂਦੇ ਨੇ, ਬਹੁਤ ਲੋਕਾਂ ਨੂੰ ਇਹੀ ਨਹੀਂ ਪਤਾ ਹੈਗਾ ਵੀ ਆਇਰਨ ਅਤੇ ਕੈਲਸ਼ੀਅਮ ਜਿਹੜਾ ਇਕੱਠਾ ਖਾਣਾ ਉਹ ਜ਼ਹਿਰ ਦੇ ਸਮਾਨ ਹੈ, ਉਹ ਇਕੱਠਾ ਨਹੀਂ ਖਾਧਾ ਜਾ ਸਕਦਾ। ਜਦੋਂ ਉਹ ਖਾਂਦੇ ਆ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਉਨੀਆਂ ਭਿਆਨਕ ਜਿਹੜੀਆਂ ਬਿਮਾਰੀਆਂ ਪੈਦਾ ਹੁੰਦੀਆਂ ਨੇ।
ਜੀ ਜੀ। ਤੇ ਪੰਜ ਇਸ ਤਰ੍ਹਾਂ ਦੀ ਕਿਹੜੀਆਂ ਚੀਜ਼ਾਂ ਹੈਗੀਆਂ ਨੇ ਜਿਸ ਤੋਂ ਅਸੀਂ ਬਚਾਅ ਕਰ ਲਈਏ ਡਾਕਟਰ ਸਾਹਿਬ, ਤਾਂ ਬੱਚੇ ਦੀ ਹਾਈਟ ਨੂੰ ਅਸੀਂ ਕਹਿ ਲਈਏ ਕਿ ਡਾਂਗ ਵਰਗੀ ਹੋਣ ਤੋਂ, ਬਾਂਸ ਵਰਗੀ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਪੰਜ ਕਿਹੜੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਸਾਨੂੰ ਘਰ ਦੇ ਵਿੱਚ ਖਾਸ ਕਰਕੇ ਜਦੋਂ ਬੱਚੇ ਦੀ ਗਰੋਥ ਹੋ ਰਹੀ ਹੈ ਤਾਂ ਉਹ ਉਹਨੂੰ ਨਹੀਂ ਦੇਣੀਆਂ ਚਾਹੀਦੀਆਂ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਜਦੋਂ ਬੱਚਾ ਮਾਂ ਦਾ ਦੁੱਧ ਛੱਡ ਕੇ ਦੂਜਾ ਬੋਟਲ ਵਾਲਾ ਜਾਂ ਗਲਾਸ ਨਾਲ ਦੁੱਧ ਪੀਣ ਲੱਗਦਾ ਸੀ, ਸਭ ਤੋਂ ਵੱਡੀ ਗਲਤੀ ਇਹ ਕਰਦੇ ਹਾਂ ਵੀ ਅਸੀਂ ਉਹਨੂੰ ਚੀਨੀ ਪਾ ਕੇ ਦੁੱਧ ਦੇਣਾ ਸ਼ੁਰੂ ਕਰ ਦਿੰਦੇ ਹਾਂ। ਜਿਹੜੀ ਸਭ ਤੋਂ ਵੱਡੀ ਜ਼ਹਿਰ ਹੈ ਸਲਫਰ ਹੈ। ਚੀਨੀ ਦੇ ਵਿੱਚ ਸਭ ਤੋਂ ਵੱਧ ਸਲਫਰ ਪੈਂਦੀ ਹੈ। ਸਲਫਰ ਸਾਡੇ ਹੱਡੀਆਂ ਨੂੰ, ਸਰੀਰ ਨੂੰ ਗਾਲਦੀ ਹੈ ਇੱਕ ਤਰ੍ਹਾਂ ਦੀ। ਦੂਜਾ ਨੰਬਰ ਅਸੀਂ ਬੱਚਿਆਂ ਨੂੰ ਖਵਾਉਂਦੇ ਹਾਂ ਮੈਦਾ, ਠੀਕ ਹੈ ਜੀ, ਮੈਦੇ ਦੇ ਬਣੇ ਹੋਏ ਦੇ, ਉਹ ਬਾਹਰੋਂ ਤਲਿਆ ਹੋਇਆ ਉਹ ਚੀਜ਼ ਖਾ ਲਈ। ਤੀਜਾ ਨੰਬਰ ਅਸੀਂ ਕੀ ਕਰਦੇ ਹਾਂ ਜੀ, ਸਭ ਤੋਂ ਵੱਧ ਅਸੀਂ ਅੱਜ ਕੱਲ੍ਹ ਪੈਕਡ ਫੂਡ ਬੱਚਿਆਂ ਨੂੰ ਬਿਸਕਿਟ ਬਹੁਤ ਖਿਲਾਉਂਦੇ ਹਾਂ। ਬਿਸਕੁਟ ਦੇ ਵਿੱਚ ਸਭ ਤੋਂ ਵੱਧ ਤੁਸੀਂ ਦੇਖੋ ਉਹਨੂੰ ਪ੍ਰੀਜ਼ਰਵੇਟਿਵ ਲੱਗਿਆ ਹੋਇਆ, ਜਿਹੜਾ ਤੁਹਾਡੇ ਬੱਚੇ ਨੂੰ ਕੈਂਸਰ ਤੱਕ ਵੀ ਪੈਦਾ ਕਰ ਸਕਦਾ। ਤੁਸੀਂ ਅੱਜ ਦਾ ਬਣਿਆ ਹੋਇਆ ਬਿਸਕੁਟ 2-2 ਸਾਲ ਬਾਅਦ ਬੱਚੇ ਨੂੰ ਖਾਣ ਨੂੰ ਦਿੰਦੇ ਆ, ਉਹ ਤੁਹਾਡੇ ਬੱਚੇ ਦੇ ਅੰਦਰ ਜ਼ਹਿਰੇ ਬਣਾ ਰਿਹਾ। ਤੀਜਾ ਨੰਬਰ, ਚੌਥਾ ਨੰਬਰ ਆ ਗਿਆ ਸਾਡਾ ਜਿਹੜਾ ਪੈਕਟਾਂ ਵਾਲਾ ਅਸੀਂ ਦੁੱਧ ਪਿਲਾਉਂਦੇ ਹਾਂ ਬੱਚਿਆਂ ਨੂੰ। ਪੰਜਵਾਂ ਨੰਬਰ ਜਿਹੜਾ ਸਭ ਤੋਂ ਵੱਧ ਖਤਰਨਾਕ ਚੀਜ਼ ਹੈ, ਅਸੀਂ ਬੱਚਿਆਂ ਨੂੰ ਉਹ ਸੇਮੀਆਂ, ਇੱਕ ਤਰ੍ਹਾਂ ਦੀਆਂ ਉਹ ਗੰਡੋਲਿਆਂ ਵਰਗੀਆਂ ਚੀਜ਼ਾਂ ਜਿਹੜੀਆਂ ਬੱਚਿਆਂ ਨੂੰ ਖਿਲਾ ਰਹੇ ਹਾਂ, ਉਹਨੂੰ ਚਾਹੇ ਤੁਸੀਂ ਨਿਊਡਲਸ ਵਗੈਰਾ, ਉਹ ਕਿੰਨੇ ਖਤਰਨਾਕ ਚੀਜ਼ਾਂ ਨੇ ਜਿਹੜੀਆਂ ਅਸੀਂ ਬੱਚਿਆਂ ਨੂੰ ਦੇ ਰਹੇ ਹਾਂ। ਬੱਚੇ ਨੂੰ ਅੱਜ ਦੇ ਟਾਈਮ ਦੇ ਵਿੱਚ ਇੱਦਾਂ ਦਾ ਆਉਣ ਵਾਲਾ ਸਮਾਂ ਇੱਦਾਂ ਦਾ ਬਣ ਜਾਊਗਾ, ਜਿਹੜਾ ਆਉਣ ਵਾਲੀ ਪੀੜ੍ਹੀ ਹੋਊਗੀ, ਉਹ ਹੋਣ ਵਾਲੀ ਜਿਹੜੀ ਪੀੜ੍ਹੀ ਆ ਉਹ ਤਾਂ ਆਪਣੇ ਬੱਚੇ ਨੂੰ ਰੋਟੀ ਦੇ ਕੇ ਖੁਸ਼ ਨਹੀਂ ਹੈਗੀ, ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹ ਇੱਦਾਂ ਦੀ ਹੋਊਗੀ ਵੀ ਉਹ ਬੱਚੇ ਜੰਮਣੇ ਹੀ ਬੰਦ ਕਰ ਦੂਗੀ, ਕਿਉਂਕਿ ਉਹਨਾਂ ਨੇ ਕੰਮ ਕਰਨਾ ਹੀ ਜਦੋਂ ਬੰਦ ਕਰ ਦੇਣਾ ਤਾਂ ਉਹ ਆਪਣੇ ਬੱਚੇ ਨੂੰ ਪਾਲਣ ਦੇ ਜਿਹੜੇ ਸਮਰੱਥ ਨਹੀਂ ਰਹਿਣਗੇ। ਇੱਦਾਂ ਦੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਆਉਣ ਵਾਲੇ 15 ਸਾਲਾਂ ਦੇ ਵਿੱਚ ਇਹ ਹਾਲਾਤ ਜਿਹੜੇ ਮੂਹਰੇ ਦੇਖਣੇ ਮਿਲਣੇ ਸ਼ੁਰੂ ਹੋ ਜਾਣਗੇ ਜੀ।
ਅੱਛਾ ਡਾਕਟਰ ਸਾਹਿਬ, ਫਿਰ ਹਾਈਟ ਵਾਸਤੇ ਸਭ ਤੋਂ ਬਿਹਤਰੀਨ ਨੁਸਖਾ ਹੈ ਜਿਹੜਾ ਕੁਦਰਤ ਨੇ ਸਾਨੂੰ ਜਿਹੜਾ ਦਿੱਤਾ ਹੈ। ਹਰੇਕ ਖੇਤਰ ਦੀਆਂ ਆਪੋ ਆਪਣੀਆਂ ਹਾਈਟਸ ਪਰਮਾਤਮਾ ਨੇ, ਉਸ ਕੁਦਰਤ ਨੇ ਰੱਖੀਆਂ ਨੇ। ਪੰਜਾਬ ਦੀ ਐਵਰੇਜ ਹਾਈਟ ਤੁਹਾਡੇ ਮੁਤਾਬਕ ਪੁਰਾਣੇ ਸਮੇਂ 'ਚ ਕਿੰਨੀ ਸੀ?
ਦੇਖੋ, ਪੁਰਾਣੇ ਸਮੇਂ ਦੇ ਵਿੱਚ ਅਗਰ ਤੁਸੀਂ ਆਪਣੇ ਗੁਰੂਆਂ ਪੀਰਾਂ ਦੇ ਟਾਈਮ ਲਾਈਏ ਤਾਂ ਉਸ ਟਾਈਮ ਲਗਭਗ 6.5 7 ਫੁੱਟ ਦੀ ਹਾਈਟ ਸੀਗੀ ਜੀ ਉਸ ਟਾਈਮ, ਪਰ ਅੱਜ ਐਵਰੇਜ ਹਾਈਟ ਅੱਜ ਕੱਲ੍ਹ ਉਹ ਘੱਟ ਘੱਟ ਕੇ ਤੁਸੀਂ ਪਿੱਛੇ 20 ਕੁ ਸਾਲਾਂ 25 ਸਾਲਾਂ ਤੋਂ ਦੇਖਿਆ ਉਹ ਆ ਗਈ 5.5 5.75 'ਤੇ, ਪਰ ਅੱਜ ਉਹ ਘੱਟ ਕੇ ਤੁਸੀਂ ਇਹ ਕਹਿ ਲਓ ਵੀ ਆ ਰਹੀ ਹੈ, ਜਿਹੜੇ ਹੋਣ ਵਾਲੇ ਨਤੀਜੇ ਆ ਤੁਸੀਂ ਇਹ ਕਹਿ ਲਓ ਵੀ 5 5.25 ਫੁੱਟ 'ਤੇ ਜਿਹੜੀ ਮਰਦ ਦੀ ਹਾਈਟ ਖੜ੍ਹਨ ਲੱਗ ਗਈ।
ਐਵਰੇਜ ਹਾਈਟ।
ਉਹਦੇ ਗੱਲ ਕਾਰਨ ਕੀ ਹੈ ਵੀ ਤੁਹਾਡੀ ਖੁਰਾਕ ਦੇ ਵਿੱਚ ਕਮੀ, ਜਿਹੜੀ ਪਿਛਲੇ 30-35 ਸਾਲਾਂ ਤੋਂ ਜਿਹੜੀ ਖੁਰਾਕ, ਜਿਹੜੀਆਂ ਨਸਲਾਂ ਇਹ ਹੌਲੀ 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 ਜਿਹੜੀਆਂ ਮਰਦੀਆਂ ਨੇ, ਹੌਲੀ ਹੌਲੀ ਬਦਲਦੀਆਂ ਨੇ, ਹੌਲੀ ਹੌਲੀ ਫਿਰ ਇਹ ਸਿਹਤਾਂ 'ਤੇ ਜਿਹੜਾ ਮਾੜਾ ਅਸਰ ਪੈਂਦਾ। ਸਭ ਤੋਂ ਵੱਡਾ ਇਹਦਾ ਕਾਰਨ ਅਸੀਂ ਅਲਮੀਨੀਅਮ ਦੇ ਭਾਂਡਿਆਂ ਦੇ ਵਿੱਚ ਜਿਹੜਾ ਅਸੀਂ ਖਾਣਾ ਤਿਆਰ ਕਰਦੇ ਹਾਂ ਉਹ ਸਾਡੀ ਸਿਹਤ ਲਈ ਸਭ ਤੋਂ ਵੱਧ ਖਤਰਨਾਕ ਹੈ। ਸਾਡੀ ਸਿਹਤ ਨੂੰ ਜਿਹੜਾ ਦਿਨ ਪਰ ਦਿਨ ਉਹ ਖਾਰ ਰਿਹਾ, ਦਿਨ ਪਰ ਦਿਨ ਜਿਹੜੀਆਂ ਬਿਮਾਰੀਆਂ ਵੱਧ ਲੈ ਕੇ ਜਾ ਰਿਹਾ
ਜੀ ਜੀ। ਤੇ ਫਿਰ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਜਿਹੜੀ ਹਾਈਟ ਵਧਾਉਣੀ ਹੈ ਉਹ ਕੋਈ ਬਹੁਤ ਵੱਡਾ ਟਾਸਕ ਨਹੀਂ ਹੈਗਾ। ਕੁਦਰਤ ਨੇ ਸਾਨੂੰ ਬਹੁਤ ਇਸ ਤਰ੍ਹਾਂ ਦੀਆਂ ਚੀਜ਼ਾਂ ਦਿੱਤੀਆਂ ਨੇ ਜਿਸ ਨਾਲ ਦਿਨਾਂ 'ਚ ਹੀ ਜਿਹੜਾ ਫਰਕ ਪੈਣਾ ਸ਼ੁਰੂ ਹੋ ਜਾਂਦਾ ਹਾਈਟ ਦਾ, ਖਾਸ ਕਰਕੇ ਬੱਚਿਆਂ ਦੀ ਹਾਈਟ ਦਾ। ਬੱਚੇ ਸਾਡੇ ਉੱਪਰ ਦੀ ਥਾਂ ਤੇ ਆਲੇ ਦੁਆਲੇ ਨੂੰ ਜ਼ਿਆਦਾ ਫੁੱਲ ਰਹੇ ਨੇ।
ਜੀ। ਉਹਦੇ ਵਿੱਚ ਦੇਖੋ ਇਹ ਹੈ, ਹੁਣ ਕੁਦਰਤ ਨੇ ਲੌਂਗ ਦਿੱਤਾ, ਲੌਂਗ ਸਭ ਤੋਂ ਵਧੀਆ, ਲੌਂਗ ਦੀ ਸ਼ੇਪ ਬਣਾਈ ਹੈ ਦੰਦ ਵਰਗੀ, ਉਹ ਦੰਦ ਦੇ ਇਸਤੇਮਾਲ ਆਉਂਦਾ, ਦੰਦ ਦੇ ਦਰਦ 'ਚ ਬਹੁਤ ਕੰਮ ਕਰਦਾ। ਅਖਰੋਟ ਆ, ਅਖਰੋਟ ਦੀ ਸ਼ੇਪ ਬਣਾਈ ਹੈ ਦਿਮਾਗ ਵਰਗੀ, ਉਹ ਦਿਮਾਗ ਵਾਸਤੇ ਬਹੁਤ ਵਧੀਆ। ਇੱਦਾਂ ਹੀ ਹੁਣ ਅਸੀਂ ਚੀਜ਼ ਦੱਸਣ ਲੱਗੇ ਹਾਂ ਜਿਹੜੀ ਬਾਂਸ। ਬਾਂਸ ਤੁਸੀਂ ਦੇਖਿਆ, ਆਮ ਕਿਸੇ ਨੇ ਬਾਂਸ ਦਾ ਦਰਖਤ ਦੇਖਿਆ ਹੋਣਾ, ਪੇੜ ਦੇਖਿਆ ਹੋਣਾ, ਕਿੱਡੇ ਉੱਚੇ ਉੱਚੇ ਚਲੇ ਜਾਂਦੇ ਨੇ, ਲਗਭਗ ਉਹ 40-40 50-50 ਫੁੱਟ ਉੱਚੇ ਹੋ ਜਾਂਦੇ ਨੇ। ਤੁਸੀਂ ਦੇਖੋ ਉਹੀ ਸੇਮ ਕੁਦਰਤ ਆ ਨਾ ਜਿਹੜੀ ਇਹ, ਉਹ ਹਰੇਕ ਉਹਦੇ ਨਾਲ ਕੁਦਰਤ ਨੇ ਅਟੈਚ ਕੀਤਾ ਹੋਇਆ, ਜਿਹੜੀ ਚੀਜ਼ ਜਿਹੜੇ ਨਾਲ ਮੇਲ ਖਾਂਦੀ ਹੈ, ਵੀ ਜਿਹੜੀ ਚੀਜ਼ ਜਿਹਦਾ ਹੱਲ ਕਰ ਸਕਦੀ ਹੈ, ਉੱਦਾਂ ਦਾ ਹੀ ਉਹ ਉਹਦੇ ਵਾਸਤੇ ਉਹ ਚੀਜ਼ ਪੈਦਾ ਕੀਤੀ ਹੈ। ਹੁਣ ਤੁਸੀਂ ਇਹ ਦੇਖੋ ਬਾਂਸ ਦਾ ਮੁਰੱਬਾ, ਬਾਂਸ ਦਾ ਮੁਰੱਬਾ ਜੀ, ਬਾਂਸ ਦਾ ਬੰਦਿਆਂ ਨੇ ਬਾਂਸ ਦੀਆਂ ਸੋਟੀਆਂ ਜ਼ਰੂਰ ਦੇਖੀਆਂ ਹੋਣਗੀਆਂ, ਪਰ ਬਾਂਸ ਦਾ ਮੁਰੱਬਾ, ਬਾਂਸ ਦੀ ਡਾਂਗ ਸੋਟੀ ਕਹਿ ਲਓ, ਡਾਂਗ ਕਹਿ ਲਓ, ਅਤੇ ਉਹ ਕਹਿੰਦੇ ਵੀ ਜਿਹੜੀ ਬਾਂਸ ਦੀ ਡਾਂਗ ਹੈ ਉਹ ਵੀ ਜਿੱਥੇ ਵੱਜ ਜਾਵੇ ਉਹ ਵੀ ਨਹੀਂ ਬੰਦੇ ਦਾ ਛੇਤੀ ਛੇਤੀ ਤਾਪ ਆਉਂਦਾ ਬੰਦਾ, ਅਤੇ ਜਿਹਨੇ ਬਾਂਸ ਖਾ ਲਿਆ ਉਹ ਵੀ ਉਹ ਡਾਂਗ ਵਾਂਗੂ ਫਿਰ ਵੱਧਦਾ ਜਾਂਦਾ।
ਕਾਹਦਾ ਜੀ? ਬਾਂਸ ਦੀ ਡਾਂਗ ਵੀ ਦੇਖੀ ਹੈ ਜੀ।
ਅਤੇ ਤੁਸੀਂ ਕਹਿ ਲਓ ਇਹ ਇੰਨੀ ਵਧੀਆ ਚੀਜ਼ ਆ। ਤੁਸੀਂ ਬਾਂਸ ਦਾ ਮੁਰੱਬਾ ਬਹੁਤ ਘੱਟ ਲੋਕਾਂ ਨੇ ਸੁਣਿਆ, ਇਹ ਔਲੇ ਦਾ ਮੁਰੱਬਾ, ਗਾਜਰ ਦਾ ਮੁਰੱਬਾ ਆਮ ਲੋਕਾਂ ਨੇ ਹਰ ਬੰਦੇ ਨੇ ਸੁਣਿਆ, ਪਰ ਬਾਂਸ ਦਾ ਮੁਰੱਬਾ ਹਰ ਬੰਦੇ ਨੇ ਨਹੀਂ ਸੁਣਿਆ ਹੈਗਾ। ਜਿਹੜੇ ਇਹ ਕੱਚੇ ਬਾਂਸ ਤੋਂ ਬਣਾਇਆ ਜਾਂਦਾ ਜੀ ਇਹ ਮੁਰੱਬਾ, ਤੁਸੀਂ ਇਹ ਕਹਿ ਲਓ ਬੱਚਿਆਂ ਲਈ ਇਹ ਇਕੱਲਾ, ਤੁਸੀਂ ਬਾਕੀ ਗੱਲਾਂ ਤਾਂ ਬਾਅਦ ਦੇ ਵਿੱਚ, ਇਕੱਲਾ ਤੁਸੀਂ ਦੁੱਧ ਦੇ ਨਾਲ ਇਹੀ ਸੇਵਨ ਸ਼ਾਮ ਕਰਾਉਣ ਲੱਗ ਜਾਓ, ਤੁਸੀਂ ਲਗਭਗ 6 ਕੁ ਮਹੀਨੇ ਦੇ ਵਿੱਚ ਦੇਖਿਓ ਜਿਹੜਾ ਬੱਚਾ ਤੁਹਾਡਾ ਪਹਿਲੇ ਮਹੀਨੇ ਸੀ ਔਰ 6 ਮਹੀਨੇ ਦੇ ਵਿੱਚ ਉਹਦੀ ਸਿਹਤ ਕਿੱਥੇ ਤੋਂ ਕਿੱਥੇ ਜਾਂਦੀ ਹੈ ਜੀ।
ਕੀ ਬਾਤ ਹੈ।
ਜੀ
ਅੱਛਾ, ਤੇ ਫਿਰ ਅੱਜ ਕੱਲ੍ਹ ਵੱਡਾ ਟਾਸਕ ਤਾਂ ਇਹੀ ਹੈ ਜੀ ਡਾਕਟਰ ਸਾਹਿਬ ਕਿ ਬੱਚੇ ਇਸ ਤਰ੍ਹਾਂ ਦੀਆਂ ਚੀਜ਼ਾਂ ਖਾਂਦੇ ਨਹੀਂ, ਉਹਨਾਂ ਨੂੰ ਅਸੀਂ ਕਹਿ ਲਈਏ ਕੋਈ ਭੁਜੀਆ ਦੇ ਦਿਓ, ਹੋਰ ਦੇ ਦਿਓ, ਜਿਹੜੇ ਆ ਆਲੂ ਫਿੰਗਰ ਜੇ ਫਿਰਦੇ ਨੇ ਜੀ ਮਾਰਕੀਟ ਦੇ ਵਿੱਚ।
ਸਰ, ਉਹ ਬੱਚੇ ਨੂੰ ਅਸੀਂ ਆਲੂ ਭੁਜੀਆ ਜਾਂ ਲੇਜ਼ ਕੁਰਕੁਰੇ ਖਾਣ ਕਿਹਨੇ ਲਾਇਆ? ਉਹਦੇ ਮਾਂ ਪਿਓ ਨੇ ਲਾਇਆ ਖਾਣ, ਹੋਰ ਤਾਂ ਕਿਸੇ ਨੇ ਨਹੀਂ ਲਾਇਆ। ਜਦੋਂ ਬੱਚਾ ਕੁੱਖ ਚੋਂ ਬਾਹਰ ਆਉਂਦਾ, ਉਹਨੂੰ ਕੀ ਪਤਾ ਵੀ ਬਾਜ਼ਾਰ ਦੇ ਵਿੱਚ ਕੀ ਮਿਲਦਾ। ਜਦੋਂ ਬੱਚਾ ਹਲਕੀ ਜਿਹੀ ਕਿਲਕਾਰੀ ਮਾਰਦਾ ਹੈ ਤਾਂ ਉਹਨੂੰ ਅਸੀਂ ਹੱਥ 'ਚ ਫੜਾਉਂਦੇ ਹਾਂ ਵੀ ਹਾਂ ਲਓ ਜੀ ਆਹ ਬਿਰਜੂਗਾ, ਅਸੀਂ ਆਪਣੇ ਕੰਮ 'ਤੇ ਲੱਗੇ ਹੋਏ ਹਾਂ, ਹੈ ਨਾ। ਤਾਂ ਦੂਜਾ ਨੰਬਰ, ਅੱਜ ਕੱਲ੍ਹ ਕੀ ਦੌਰ ਚੱਲਿਆ ਹੋਇਆ ਜੀ, ਬੱਚਾ ਹਲਕਾ ਜਿਹਾ ਰੋਂਦਾ ਹੈ ਤਾਂ ਹੱਥ 'ਚ ਜਦੋਂ ਮੋਬਾਇਲ ਫੜਾ ਦਿਓ। ਉਹ ਸਭ ਤੋਂ ਵੱਡਾ ਤੁਹਾਡੀਆਂ ਆਉਣ ਵਾਲੇ ਸਮੇਂ 'ਚ ਬੱਚਿਆਂ ਦੀਆਂ 3-4 ਸਾਲਾਂ ਦੇ ਵਿੱਚ, ਕਰੋਨਾ ਜਦੋਂ ਤੋਂ ਆਇਆ ਉਦੋਂ ਦੀਆਂ ਬੱਚਿਆਂ ਦੀਆਂ ਅੱਖਾਂ ਜਿਹੜੀਆਂ ਫੇਲ ਕਰਤੀਆਂ, 99% ਬੱਚਿਆਂ ਦੇ ਜਿਹੜੀਆਂ ਐਨਕਾਂ ਲੱਗ ਗਈਆਂ। ਉਹ ਕਾਰਨ ਕੀ ਹੈ? ਕਿਉਂਕਿ ਪੈਦਾ ਉਹ ਸਾਰੇ ਜਿਹੜੀਆਂ ਕੀਤੇ ਹੋਏ ਉਹ ਸਾਡੇ ਹੱਥੋਂ ਹੈ। ਅਸੀਂ ਆਪਣਾ ਜਿਹਾ ਜਿਹਾ ਅਸੀਂ ਉਹਨੂੰ ਬੱਚੇ ਨੂੰ ਬਣਾਉਂਗੇ, ਜਿਹਾ ਜਿਹਾ ਉਹਨੂੰ ਬਣਾਉਂਗੇ, ਜਿਹੇ ਜਿਹੀ ਉਹਨੂੰ ਖੁਰਾਕ ਦਊਂਗੇ, ਉਹਨੇ ਉਹੋ ਜਿਹਾ ਪੈਦਾ ਹੋਣਾ। ਨਾ ਕਿ ਤੁਸੀਂ ਇਹ ਹੈਗਾ ਵੀ ਹਾਂ ਵੀ ਤੁਸੀਂ ਪੈਕਟ ਦੇ ਵਿੱਚੋਂ ਵਧੀਆ ਚੀਜ਼ਾਂ ਤੁਸੀਂ ਕਹਿੰਦੇ ਹੋ ਵੀ ਜੇ ਤੁਸੀਂ ਪੈਕਟ ਦੇ ਵਿੱਚ ਭੁੰਨੇ ਹੋਏ ਬਦਾਮ ਵੀ ਖਾਂਦੇ ਹੋ, ਉਹ ਵੀ ਤੁਹਾਡੇ ਲਈ ਜ਼ਹਿਰ ਆ। ਜਿਹੜੀ ਚੀਜ਼ ਪੈਕ ਹੋ ਕੇ ਵੀ ਆ ਗਈ, ਅੱਜ ਕੱਲ੍ਹ ਲੋਕ ਬਹੁਤ ਬਣਾਇਆ ਹੋਇਆ ਰਿਵਾਜ ਵੀ ਹਾਂ ਵੀ ਆਪਣੇ ਡਰਾਈ ਫਰੂਟ ਆ ਜਿਹੜੇ ਉਹ ਫਰਾਈ ਕਰੇ ਹੋਏ ਖਾ ਲਓ, ਉਹਨਾਂ ਨੂੰ ਮਸਾਲਾ ਲੱਗਿਆ, ਉਹ ਵੀ ਜ਼ਹਿਰ ਆ। ਜਿਹੜੀ ਚੀਜ਼ ਤੁਹਾਡੀ ਪੈਕ ਹੋ ਗਈ ਉਹ ਜ਼ਹਿਰ ਦੇ ਬਰਾਬਰ ਹੈ ਜੀ।
ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਸੀ ਕਿ ਮੋਬਾਈਲ ਦੇਖ ਕੇ ਜਿਹੜੇ ਬੱਚੇ ਰੋਟੀ ਪਾਣੀ, ਭੋਜਨ, ਲੰਗਰ ਛਕਦੇ ਨੇ, ਅੱਖਾਂ ਤੋਂ ਬਾਅਦ ਅਗਰ ਕਿਸੇ ਚੀਜ਼ ਦੇ ਉੱਤੇ ਅਸਰ ਪੈਂਦਾ ਤਾਂ ਉਹ ਹਾਈਟ ਹੈ। ਉਹਨਾਂ ਬੱਚਿਆਂ ਦੀ ਹਾਈਟ ਕਦੇ ਵੱਧ ਨਹੀਂ ਸਕਦੀ ਜਿਹੜੇ ਬੱਚੇ ਟੀਵੀ ਮੂਹਰੇ ਬੈਠ ਕੇ ਜਾਂ ਮੋਬਾਈਲ ਅੱਗੇ ਰੱਖ ਕੇ ਰੋਟੀ ਪਾਣੀ ਛਕਦੇ ਨੇ।
ਉਹ ਉਹਨਾਂ ਦੀ ਹਾਈਟ ਕਿੱਦਾਂ ਵੱਧ ਜੂਗੀ? ਉਹਨਾਂ ਦਾ ਨਰਵਸ ਸਿਸਟਮ ਹੀ ਡੈੱਡ ਹੋ ਜਾਣਾ ਜੀ। ਜਦੋਂ ਤੁਹਾਡਾ ਨਰਵਸ ਸਿਸਟਮ ਹੀ ਨਹੀਂ ਚੱਲਦਾ, ਪ੍ਰੋਪਰ ਵਰਕ ਕਰਦਾ, ਤਾਂ ਤੁਹਾਡੇ ਲੀਵਰ ਨੂੰ ਕਮਾਂਡ ਕਿੱਦਾਂ ਦੇਵੇਗਾ ਵੀ ਹੁਣ ਭੁੱਖ ਲੱਗੀ ਹੈ, ਵੀ ਹੁਣ ਖਾਣਾ ਖਾ ਲਓ। ਉਹਨੇ ਭੁੱਖ, ਤੁਹਾਡੇ ਦਿਮਾਗ ਨੇ ਤੁਹਾਡੀ ਭੁੱਖ ਬੱਚੇ ਦੀ ਮਾਰ ਦੇਣੀ ਹੈ ਬਿਲਕੁਲ। ਭੁੱਖ ਮਰ ਗਈ ਤਾਂ ਉਹ ਖਾਊਗਾ ਕਿਵੇਂ? ਖਾਊਗਾ ਨਹੀਂ ਤਾਂ ਉਹਦੀ ਸਿਹਤ ਨੂੰ ਲੱਗੂਗਾ ਕਿਵੇਂ? ਲੱਗੂਗਾ ਨਹੀਂ ਤਾਂ ਸਰੀਰ ਦਾ ਜਿਹੜਾ ਸਿਹਤ ਦਾ ਉਹਦਾ ਵਿਕਾਸ ਕਿਵੇਂ ਹੋਵੇਗਾ ਜੀ?
ਜੀ ਜੀ।
ਜੀ
ਅੱਛਾ, ਤੇ ਫਿਰ ਜਿਹੜਾ ਇਹ ਮੁਰੱਬਾ ਹੈਗਾ, ਬਾਂਸ ਦਾ ਮੁਰੱਬਾ, ਇਹ ਖਾਣ ਦਾ ਬੈਸਟ ਟਾਈਮ ਤੇ ਬੈਸਟ ਢੰਗ ਕਿਹੜਾ ਹੈ
ਦੇਖੋ ਜੀ, ਜਿਹੜਾ ਬੰਦਾ ਕਸਰਤ ਕਰਦਾ ਉਹ ਚਾਹੇ ਰਾਤ ਨੂੰ 12 ਵਜੇ ਉੱਠ ਕੇ ਖਾ ਲਵੇ, ਉਹਦੇ ਵਾਸਤੇ ਖਾਣਾ ਕੋਈ ਮਾੜਾ ਨਹੀਂ ਹੈਗਾ। ਜਿਹੜਾ ਬੰਦਾ ਵਿਹਲਾ ਬੈਠਦਾ ਏਸੀਆਂ ਦੇ ਵਿੱਚ, ਉਹਦੇ ਵਾਸਤੇ ਪਾਣੀ ਪੀਣਾ ਵੀ ਮਾੜਾ। ਮੈਂ ਤਾਂ ਇਹ ਗੱਲ ਕਹਿਣਾ ਹੁੰਦਾ, ਕਿਉਂਕਿ ਇਹਨੂੰ ਤੁਸੀਂ ਦੇਖੋ, ਨਾਲ ਬਾਂਸ ਦਾ ਮੁਰੱਬਾ ਲੈ ਲੈਣਾ, ਨਾਲ ਤੁਸੀਂ ਲੈ ਲੈਣਾ ਗਾਜਰ ਦਾ। ਮੰਨ ਲਓ ਜੇ ਤੁਸੀਂ 1 ਕਿੱਲੋ ਬਾਂਸ ਦਾ ਮੁਰੱਬਾ ਲੈਂਦੇ ਹੋ ਤਾਂ ਤੁਸੀਂ ਉਹਦੇ ਵਿੱਚ ਸਿਰਫ ਇੱਕ ਪਾਈਆ ਜਿਹੜਾ ਗਾਜਰ ਦਾ ਮੁਰੱਬਾ ਪਾਉਣਾ। ਉਹ ਵੀ ਇਹ ਹੈ ਵੀ ਗਾਜਰ ਜ਼ਿਆਦਾ ਠੰਡੀ ਹੋਣ ਕਰਕੇ ਐਂਜ਼ਾਈਮ ਜ਼ਿਆਦਾ ਬਣਾਉਂਦੀ ਹੈ, ਐਂਜ਼ਾਈਮ ਬਣਾਉਣ ਕਰਕੇ ਡਾਈਜੈਸ਼ਨ ਵਧੀਆ ਰਹਿੰਦੀ ਹੈ, ਉਹਨੇ ਇੱਕ ਪਾਚਨ ਤੰਤਰ ਦਾ ਵਧੀਆ ਕੰਮ ਕਰਨਾ। ਬਾਕੀ ਤੁਹਾਡਾ ਕੈਲਸ਼ੀਅਮ, ਆਇਰਨ ਸਾਰਾ ਕੁਛ ਜਿਹੜਾ ਮੁਰੱਬੇ, ਜਿਹੜਾ ਬਾਂਸ ਦੇ ਮੁਰੱਬੇ ਨੇ ਪੂਰਾ ਕਰ ਦੇਣਾ। ਤੁਸੀਂ ਇਹਨਾਂ ਨੂੰ ਦੋਹਾਂ ਨੂੰ ਲੈਣਾ, ਮੈਸ਼ ਕਰਨਾ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਮੈਸ਼ ਕਰਕੇ ਤੁਸੀਂ ਇਹਦੇ ਵਿੱਚ ਕੀ ਕਰਨਾ ਜੀ, ਸਭ ਤੁਹਾਨੂੰ ਆਮ ਬਾਜ਼ਾਰਾਂ ਦੇ ਵਿੱਚ ਮਿਲ ਜੂਗੀ।
ਹਾਈਟ ਵਧਾਉਣ ਵਾਸਤੇ?
ਹਾਈਟ ਵਧਾਉਣ ਵਾਸਤੇ 1 ਕਿੱਲੋ ਲੈਣਾ ਤੁਸੀਂ ਬਾਂਸ ਦਾ ਮੁਰੱਬਾ, ਪਾਈਆ ਲੈਣਾ ਗਾਜਰ ਦਾ ਮੁਰੱਬਾ। ਇਹਦੇ ਵਿੱਚ ਦੋ ਤੁਸੀਂ 20 ਗ੍ਰਾਮ ਮੰਨ ਲਓ ਵੀ ਮੁਕਤਾ ਸ਼ੁਕਤੀ ਭਸਮ ਪਾਉਣੀ ਹੈ, ਤਾਂ ਉਹ ਤੋਂ ਬਾਅਦ 2 ਗ੍ਰਾਮ ਸਿਰਫ ਪਾਉਣੀ ਆ ਤੁਸੀਂ ਮੋਤੀ ਪਿਸ਼ਟੀ, ਮੋਤੀ ਭਸਮ ਕਹਿ ਲਓ, ਮੋਤੀ ਪਿਸ਼ਟੀ ਕਹਿ ਲਓ, ਠੀਕ ਹੈ ਜੀ। ਉਹ ਤੋਂ ਬਾਅਦ ਪਾਉਣੀ ਆ ਤੁਸੀਂ 2 ਗ੍ਰਾਮ ਰਜਤ ਭਸਮ, ਜਿਹਨੂੰ ਚਾਂਦੀ ਭਸਮ ਕਹਿ ਦਿੰਦੇ ਆਪਾਂ, 2 ਗ੍ਰਾਮ ਇਹ ਪਾਉਣੀ ਆ। ਚੰਗੀ ਤਰ੍ਹਾਂ ਇਹਨੂੰ ਤੁਸੀਂ ਮੈਸ਼ ਕਰ ਦੇਣਾ ਹੱਥ ਨਾਲ, ਮੈਸ਼ ਕਰਕੇ ਅੱਧਾ ਅੱਧਾ ਚਮਚ ਸਵੇਰੇ ਸ਼ਾਮ ਪਿਓਰ ਦੁੱਧ ਦੇ ਨਾਲ ਸੇਵਨ ਕਰਨਾ ਬਿਨਾਂ ਮਿੱਠੇ ਤੋਂ। ਅਤੇ ਉਹ ਤੁਸੀਂ ਅੱਜ ਦੇਖੋ ਅਤੇ 6 ਮਹੀਨੇ ਬਾਅਦ ਦੇਖਿਓ। ਇਹ ਘਰ ਦੀ ਖੁਰਾਕ ਹੈ, ਨਾ ਕਿ ਦਵਾਈਆਂ ਖਿਲਾਉਣ ਦੀ। ਤੁਸੀਂ ਆਪਣੇ ਬੱਚੇ ਨੂੰ ਕੋਈ ਲੋੜ ਨਹੀਂ, ਜਿਹੜੇ ਕਹਿੰਦੇ ਆ ਵੀ ਅਸੀਂ ਦਵਾਈਆਂ ਖਾ ਕੇ ਹਾਈਟ ਵਧਾ ਦਈਏ, ਤਾਂ ਨਹੀਂ ਹਾਈਟ ਵੱਧਦੀ ਜਦ ਤੱਕ ਤੁਹਾਡੇ ਬੱਚੇ ਦੀ ਖੁਰਾਕ ਜਿਹੜੀ ਅਸਲ ਪੂਰੀ ਨਹੀਂ ਹੁੰਦੀ ਜੀ।
ਪਰ ਡਾਕਟਰ ਸਾਹਿਬ, ਅੱਜ ਕੱਲ੍ਹ ਤਾਂ ਮਸ਼ਹੂਰੀ ਇੱਦਾਂ ਚੱਲਦੇ ਨੇ ਜੀ ਕਿ ਰਾਤੋਂ ਰਾਤ ਹਾਈਟ ਵੱਧ ਜੂਗੀ, ਰਾਤੋਂ ਰਾਤ ਹਾਈਟ ਵੱਧ ਸਕਦੀ ਹੈ।
ਇਹੋ ਜਿਹਾ ਕੋਈ ਜਾਦੂ ਦੁਨੀਆ ਪਰ ਹੈ ਹੀ ਨਹੀਂ ਜੀ। ਜਿਹੜੇ ਉਹ ਲੋਕ ਆ ਉਹ ਸਾਰੇ ਲੁੱਟੂ ਪੀਰ ਲੋਕ ਨੇ ਜੀ। ਕਿਉਂ? ਕਿਉਂਕਿ ਇਹ ਕੋਈ ਬਾਡੀ ਦੇ ਵਿੱਚ ਤੁਹਾਡੇ 'ਚ ਸਪਰਿੰਗ ਨਹੀਂ ਲੱਗਿਆ ਹੋਇਆ ਜਾਂ ਕੋਈ ਰਬੜ ਨਹੀਂ ਲੱਗੀ ਹੋਈ ਵੀ ਉਹਨੂੰ ਆਪਾਂ ਖਿੱਚ ਕੇ ਵਧਾ ਦਾਂਗੇ। ਜਦ ਤੱਕ ਉਹ ਤੱਤ ਪੂਰੇ ਨਹੀਂ ਹੁੰਦੇ, ਜਦ ਤੱਕ ਸਰੀਰ ਦਾ ਜਿਹੜਾ ਵਿਕਾਸ ਹੈ, ਹੱਡੀਆਂ ਦਾ ਵਿਕਾਸ ਆ, ਨਹੀਂ ਹੋਵੇਗਾ ਜੀ।
ਓਕੇ, ਅੱਛਾ, ਤੇ ਫਿਰ ਜਿਹੜੀ ਹਾਈਟ ਹੈਗੀ ਹੈ, ਹੁਣ ਤੁਹਾਡਾ ਜਿਹੜਾ ਨੁਸਖਾ ਹੈਗਾ ਮੋਤੀ ਪਿਸ਼ਟੀ ਵਾਲਾ, ਗਾਜਰ ਵਾਲਾ, ਬਾਂਸ ਦੇ ਮੁਰੱਬੇ ਵਾਲਾ, ਇਹ ਕਿਹੜੀ ਉਮਰ ਤੱਕ ਕੰਮ ਕਰਦੀ ਹੈ?
ਜੀ ਦੇਖੋ, ਇਹ ਤੁਸੀਂ ਇਹ ਕਹਿ ਲਓ ਵੀ 20 ਤੋਂ 22 ਸਾਲ ਦੇ ਬੱਚਿਆਂ ਤੱਕ ਆਰਾਮ ਨਾਲ ਕੰਮ ਕਰਦਾ ਜੀ।
20 ਤੋਂ 22 ਸਾਲ?
20 ਸਾਲ, 20 ਤੋਂ 22 ਸਾਲ ਤੱਕ।
ਪਰ ਮੰਨਦੇ ਤਾਂ ਇਹ ਵੀ 19 ਸਾਲ ਤੋਂ ਬਾਅਦ ਤਾਂ ਹਾਈਟ ਵੱਧਦੀ ਨਹੀਂ। ਤੁਸੀਂ ਕਹਿ ਰਹੇ ਹੋ ਤੁਹਾਡੇ ਨੁਸਖੇ ਨਾਲ 20-22 ਸਾਲ ਵਾਲੇ ਵੀ ਜਿਹੜੇ ਕੱਦ ਵਧਾ ਸਕਦੇ ਨੇ।
ਦੇਖੋ ਜੀ, ਤੁਸੀਂ ਹਾਈਟ ਕਿਉਂ ਨਹੀਂ ਵੱਧਦੀ ਹੈਗੀ? ਜਿਹੜੀ ਹਾਈਟ ਦਾ ਵਿਕਾਸ ਤਾਂ ਸਰੀਰ ਦਾ ਸਾਰੀ ਉਮਰ ਹੀ ਹੋਈ ਜਾਂਦਾ, ਪਰ ਜਿਹੜੇ ਹੱਡੀਆਂ ਦਾ ਵਿਕਾਸ ਹੈ ਉਹ ਤੁਸੀਂ ਕਹਿ ਲਓ 20 ਤੋਂ 22 ਸਾਲ ਤੱਕ ਆਰਾਮ ਨਾਲ ਜਿਹੜਾ ਚੱਲੀ ਜਾਂਦਾ ਜੀ। ਜੀ
ਜੀ। ਅੱਛਾ, ਤੇ ਫਿਰ ਡਾਕਟਰ ਸਾਹਿਬ ਇੱਕ ਹੋਰ ਮਸਲਾ ਹੈ, ਬੱਚਿਆਂ ਦੀ ਜਿਨ੍ਹਾਂ ਦੀ ਉਮਰ ਘੱਟ ਹੈਗੀ ਹੈ, 20 ਤੋਂ 22 ਤੋਂ ਘੱਟ ਹੈਗੀ ਹੈ, ਉਹਨਾਂ ਨੇ ਇਦਾਂ ਦੇ ਨੁਸਖੇ ਫਾਰਮੂਲੇ ਬਹੁਤ ਵਾਰ ਹੁੰਦਾ ਕਿ ਅੱਜ ਕੱਲ੍ਹ ਹਰੇਕ ਹੀ ਫਰੋਲ ਦਿੰਦਾ ਜੀ, ਗੂਗਲ ਹਰੇਕ ਹੀ ਕਰ ਲੈਂਦਾ, ਬਹੁਤ ਨੁਸਖੇ ਟੋਟਕੇ ਅਪਣਾ ਲੈਂਦੇ ਨੇ, ਪਰ ਉਹਨਾਂ ਦੀ ਹਾਈਟ ਵੱਧਦੀ ਨਹੀਂ। ਇੱਕ ਮਸਲਾ ਇਹ ਹੈ। ਦੂਸਰਾ ਮਸਲਾ ਇਹ ਹੈ ਕਿ ਬਹੁਤ ਵਾਰ ਹੁੰਦਾ ਹੈ ਕਿ ਜਿਹੜੇ ਮਾਪੇ ਹੈਗੇ ਨੇ ਜਾਂ ਮਾਂ ਹੈਗੀ ਹੈ, ਉਹਦੀ ਹਾਈਟ ਜ਼ਿਆਦਾ ਹੈ, ਬੱਚਿਆਂ ਦੀ ਘੱਟ ਗਈ। ਕਈ ਵਾਰ ਹੁੰਦਾ ਕਿ ਮਾਪਿਆਂ ਦੀ ਹਾਈਟ ਘੱਟ ਹੈ ਤੇ ਬੱਚਿਆਂ ਦੀ ਵੱਧ ਗਈ, ਉਹ ਕੀ ਚੀਜ਼ ਹੁੰਦੀ?
ਦੇਖੋ, ਉਹਦੇ ਵਿੱਚ ਇਹ ਹੈ ਵੀ ਤੁਸੀਂ ਆਪਣੇ ਬੱਚੇ ਨੂੰ ਜਿਹੜੇ ਮਾਂ ਬਾਪਾਂ ਦੀ ਹਾਈਟ ਵੱਧ ਹੈ, ਬੱਚਿਆਂ ਦੀ ਘੱਟ ਗਈ, ਤੁਸੀਂ ਡਾਈਟ ਕਿੱਦਾਂ ਦੀ ਦੇ ਰਹੇ ਹੋ? ਤੁਸੀਂ ਗਰਭ ਵੇਲੇ ਖਾ ਤਾਂ ਤੁਸੀਂ ਪ੍ਰੋਜੈਸਟਰੋਨ ਦੀਆਂ ਗੋਲੀਆਂ ਰਹੇ ਹੋ, ਖਾ ਤਾਂ ਤੁਸੀਂ ਆਇਰਨ ਦੀਆਂ ਗੋਲੀਆਂ ਰਹੇ ਹੋ, ਕੀ ਉਹ ਤੁਹਾਡੇ ਬੱਚਿਆਂ ਨੂੰ ਤੱਤ ਕਿੱਦਾਂ ਦੇ ਮਿਲ ਜਾਣਗੇ? ਜਿਹੜੀਆਂ ਮਾਈਆਂ ਪੁਰਾਣੇ ਸਮੇਂ ਦੇ ਵਿੱਚ ਪੰਜੀਰੀਆਂ ਖਾਂਦੀਆਂ ਸੀਗੀਆਂ, ਤੁਸੀਂ ਉਹ ਬਜ਼ੁਰਗਾਂ ਦੀ ਅੱਜ ਵੀ ਤੁਸੀਂ ਹਾਈਟ ਦੇਖੋ, ਅੱਜ ਬਜ਼ੁਰਗ ਅੱਜ ਵੀ ਉਹ 80-80, 90-90 ਸਾਲ ਦੇ ਜਿਹੜੇ ਹੋ ਕੇ ਪੂਰੇ ਕਾਇਮ ਹੋ ਕੇ ਜਿਹੜੇ ਦੁਨੀਆ ਤੋਂ ਗਏ ਨੇ, ਅਤੇ ਅੱਜ ਕੱਲ੍ਹ ਲੋਕਾਂ ਦੇ 40-40 ਸਾਲਾਂ ਦੇ ਜਿਹੜੀਆਂ ਫੂਕਾਂ ਨਿਕਲੀਆਂ ਪਈਆਂ ਨੇ ਬਿਲਕੁਲ। ਤੁਸੀਂ ਇਹ ਦੇਖੋ ਵੀ ਉਹ ਤੁਹਾਡੀ ਖੁਰਾਕ 'ਤੇ, ਤੁਹਾਡੀ ਜਿਹੜੀ ਨਿਉ ਪੱਥਰ ਜਿਹੜਾ ਕਹਿ ਲੈਂਦੇ ਆਪਾਂ ਰੱਖਿਆ ਜਾਂਦਾ, ਉਹਦੇ 'ਤੇ ਡਿਪੈਂਡ ਕਰਦਾ ਵੀ ਤੁਸੀਂ ਉਹ ਕਿੱਦਾਂ ਦੀ ਨਿਉ ਜਿਹੜੀ ਰੱਖਦੇ ਹੋ।
ਤੇ ਜੀ ਇਹ ਨੁਸਖੇ ਫਾਰਮੂਲੇ ਜਿਨ੍ਹਾਂ ਤੇ ਨਹੀਂ ਚੱਲਦੇ, ਫਿਰ ਉਹਨਾਂ ਵਾਸਤੇ ਕੁਝ ਕੁਦਰਤ ਨੇ ਉਹਨਾਂ ਵਾਸਤੇ ਕੁਝ ਰੱਖਿਆ?
ਉਹਨਾਂ ਵਾਸਤੇ ਦੇਖੋ ਇਹ ਹੈ ਜੀ, ਉਹਨਾਂ ਵਾਸਤੇ ਉਹਨਾਂ ਦਾ ਲੀਵਰ ਸਹੀ ਹੋਣਾ ਜ਼ਰੂਰੀ ਹੈ। ਜਦ ਤੱਕ ਤੁਹਾਡੀ, ਹੁਣ ਇਹ ਨੁਕਸਾ ਵੀ ਹੈ, ਜਦ ਤੱਕ ਤੁਹਾਡਾ ਲੀਵਰ ਨਹੀਂ ਕੰਮ ਕਰਦਾ, ਇਹਨੂੰ ਡਾਈਜੈਸਟ ਨਹੀਂ ਪ੍ਰੋਪਰ ਕਰ ਸਕਦਾ, ਉਦੋਂ ਤੱਕ ਇਹ ਚੀਜ਼ਾਂ ਵੀ ਨਹੀਂ ਕੰਮ ਕਰਦੀਆਂ, ਜਦ ਤੱਕ ਤੁਹਾਡਾ ਲੀਵਰ ਇਹਨੂੰ ਪਚਾਉਣ ਦੇ ਕਾਬਲ ਨਹੀਂ ਹੈਗਾ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਸਾਰੀ ਜਾਣਕਾਰੀ ਦੇਣ ਵਾਸਤੇ।
ਜੀ।
ਸੋ ਅੱਜ ਡਾਕਟਰ ਜਗਰੂਪ ਸਿੰਘ ਭੰਗੂ ਹੋਰਾਂ ਨੇ, ਪੰਜਾਬ ਦੇ ਸਭ ਤੋਂ ਯੰਗੈਸਟ vaid ਨੇ, ਜਿਹੜਾ ਨੁਸਖਾ ਟੋਟਕਾ ਤੁਹਾਡੇ ਵਾਸਤੇ ਲਿਆਂਦਾ ਉਹ ਹੈ ਘੱਟ ਕੱਦ ਦੀ ਪ੍ਰੋਬਲਮ ਜਿਨ੍ਹਾਂ ਘਰਾਂ ਦੇ ਵਿੱਚ ਹੈ, ਮਾਪਿਆਂ ਦੀ ਹਾਈਟ ਬਹੁਤ ਜ਼ਿਆਦਾ ਹੈ, ਬੱਚਿਆਂ ਦੀ ਹਾਈਟ ਹੈ ਜਿਹੜੀ ਲਗਾਤਾਰ ਘਟ ਰਹੀ ਹੈ, ਅਜਿਹੇ ਦੇ ਵਿੱਚ ਉਹਨਾਂ ਨੇ ਬਹੁਤ ਸਾਰੀਆਂ ਚੀਜ਼ਾਂ ਤੋਂ ਮਨਾ ਕੀਤਾ ਤੇ ਬਹੁਤ ਸਾਰੀਆਂ ਚੀਜ਼ਾਂ ਅਪਣਾਉਣ ਬਾਬਤ ਉਹਨਾਂ ਨੇ ਦੱਸਿਆ। ਔਰ ਉਹਨਾਂ ਨੇ ਕਿਹਾ ਕਿ ਜਿਸ ਘਰ ਦੇ ਵਿੱਚ ਗਾਜਰ ਤੇ ਬਾਂਸ ਦਾ ਮੁਰੱਬਾ, ਇਹ ਦੋ ਤਿੰਨ ਨੁਸਖਿਆਂ ਦੇ ਨਾਲ ਇਸਤੇਮਾਲ ਕਰਵਾਉਣਾ ਬੱਚਿਆਂ ਨੂੰ ਸ਼ੁਰੂ ਕਰ ਦਿੰਦੇ ਨੇ ਜਿਹੜੇ ਮਾਪੇ, ਤਾਂ ਉਹਨਾਂ ਦੀ ਹਾਈਟ ਹੈਗੀ ਹੈ ਜਿਹੜੀ ਉਹ 6 ਮਹੀਨੇ ਦੇ ਵਿੱਚ ਹੀ ਲਗਭਗ ਲਗਭਗ ਜਿਹੜੀ ਵਧਣਾ ਉਹ ਸ਼ੁਰੂ ਹੋ ਸਕਦੀ ਹੈ। ਫਿਲਹਾਲ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਇਸ ਬਾਬਤ ਤੁਸੀਂ ਆਪਣੀ ਰਾਏ ਸਾਨੂੰ ਜ਼ਰੂਰ ਦਿਓ। ਇਹ ਨੁਸਖਾ ਫਾਰਮੂਲਾ ਉਹਨਾਂ ਲੋਕਾਂ ਤੱਕ ਜ਼ਰੂਰ ਪਹੁੰਚਦਾ ਕਰ ਦਿਓ ਜੋ ਮਾਪੇ ਆਪਣੇ ਬੱਚਿਆਂ ਦੀ ਘੱਟ ਹਾਈਟ ਕਰਕੇ ਪਰੇਸ਼ਾਨ ਨੇ। ਧੰਨਵਾਦ।